ਹੁਣ ਮੈਂ ਤੁਹਾਨੂੰ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਆਡੀਓ ਦੇਣ ਵਾਲਾ ਕਿ ਜਿਹੜੇ ਹੁਣ ਵੀ ਆਰੋਪ ਲਾ ਰਹੇ ਆ, ਵੇਖੋ ਦੋ ਬ- ਦੋ ਕਿਸਮ ਦੇ ਲੋਕ ਨੇ ਜੱਲੂਪੁਰ ਖਹਿੜੇ 'ਚ। ਇੱਕ ਹੈ ਗੁਰਦੀਪ ਸਿੰਘ ਜੱਲੂਪੁਰ ਖਹਿੜਾ, ਸੁਣਿਆ ਜੀ, ਜਿਹਨੂੰ ਬੱਤੀ ਸਾਲ ਹੋ ਗਏ ਜੇਲ੍ਹ 'ਚ, ਇਸੇ ਪਿੰਡ ਦਾ ਜੀ, ਜੱਲੂਪੁਰ ਖਹਿੜੇ ਦਾ। ਬੱਤੀ ਸਾਲ ਵਾਲੇ ਨੂੰ ਤਾਂ ਅਜੇ ਤੱਕ ਸਰਕਾਰ ਰਿਹਾ ਨਹੀਂ ਕਰਦੀ। ਕਿਉਂ? ਕਿਉਂਕਿ ਉਹਨੇ ਲੜਾਈ ਲੜੀ ਸੀ ਚੁਰਾਸੀ ਦੀ, ਜਿਹੜਾ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਅਸਲ ਗੁਰੂ ਵਾਸਤੇ ਹਾਂ ਦਾ ਨਾਰਾ ਮਾਰਨ ਵਾਲੇ ਉਹ ਲੋਕ ਨੇ, ਬਲਵੰਤ ਸਿੰਘ ਰਾਜੋਆਣਾ ਸਾਹਿਬ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਬਿਕਰਮ ਸਿੰਘ ਮਜੀਠੀਆ ਅਤੇ ਰਵਨੀਤ ਸਿੰਘ ਬਿੱਟੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਗਈ ਕਿ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਜਾਨੋਂ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਦਕਿ ਉਹਨਾਂ ਨੇ ਆਧਾਰ ਬਣਾਇਆ ਹੈ ਕਿਸੇ WhatsApp group ਦਾ, ਜੋ ਕਿ ਕਿਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਵੱਲੋਂ ਬਣਾਇਆ ਗਿਆ ਕਿਹਾ ਜਾ ਰਿਹਾ ਹੈ। ਜਦਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਕਿਹਾ ਕਿ ਜੇਕਰ ਕੋਈ ਸ਼ਰਾਰਤੀ ਜਾਂ ਫਿਰ ਉਹਨਾਂ ਦਾ ਸਪੋਰਟਰ ਇਸ ਤਰ੍ਹਾਂ WhatsApp group ਬਣਾਉਂਦਾ ਤਾਂ ਇਸ ਦੇ ਪਿੱਛੇ ਭਾਈ ਅੰਮ੍ਰਿਤਪਾਲ ਸਿੰਘ ਦਾ ਹੱਥ ਕਿਵੇਂ ਹੋ ਸਕਦਾ, ਉਹਨਾਂ ਦੀ ਸੋਚ ਕਿਵੇਂ ਹੋ ਸਕਦੀ ਹੈ। ਆਓ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕੀ ਕਿਹਾ ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਪ੍ਰੈਸ ਕਾਨਫਰੰਸ ਦੀ ਵੀ ਖਾਸ ਕਲਿੱਪ ਹਾਈਲਾਈਟ ਤੁਹਾਨੂੰ ਦਿਖਾਉਂਦੇ ਹਾਂ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਇਸ ਸਾਰੇ ਮਾਮਲੇ ਦੇ ਵਿੱਚ ਤੁਹਾਨੂੰ ਕੌਣ ਸਹੀ ਲੱਗਦਾ, ਬਿਕਰਮ ਸਿੰਘ ਮਜੀਠੀਆ, ਰਵਨੀਤ ਬਿੱਟੂ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ, ਕਮੈਂਟ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਦਾ ਜੋ ਇੱਕ ਚੈਟ ਵਾਇਰਲ ਹੋ ਰਹੀ ਆ ਤੇ ਉਹਦੇ ਸਬੰਧ ਚ ਗੱਲ ਕਰਨੀ ਆ ਕਿ ਉਹ ਜਿਹੜਾ ਇੱਕ ਗਰੁੱਪ ਆ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਨਾਂ ਤੇ ਬਣਾਇਆ ਤੇ ਉਹਦੇ ਚ ਪਤਾ ਨਹੀਂ ਕੁਝ ਬੰਦੇ ਐਡ ਹੋ ਕੇ ਇਦਾਂ ਦੀਆਂ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ ਤੇ ਉਹਦੇ ਉਹਨਾਂ ਚੀਜ਼ਾਂ ਨਾਲ ਅਸੀਂ ਸਹਿਮਤੀ ਨਹੀਂ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ 'ਚ ਅਸੀਂ ਵਿਸ਼ਵਾਸ ਨਹੀਂ ਰੱਖਦੇ। ਤੇ ਦੂਸਰਾ ਇਹ ਗੱਲ ਹੈ ਕਿ ਉਸ ਚੀਜ਼ਾਂ ਨੂੰ ਆਧਾਰ ਬਣਾ ਕੇ ਅੱਜ ਇੱਕ ਬਿਕਰਮ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ 'ਚ ਜਿਹੜੀ ਮੇਰਾ ਖਿਆਲ ਹੈ ਕਿ ਐਨਐਸਏ ਸਰਕਾਰ ਵੱਲੋਂ ਲਾਈ ਗਈ, ਉਹਦੇ 'ਚ ਪੰਜਾਬ ਦੇ ਸਾਰੇ ਇਨਸਾਫ ਪਸੰਦ ਲੋਕ ਉਹਦਾ ਵਿਰੋਧ ਕਰ ਰਹੇ ਸੀ ਤੇ ਮਜੀਠੀਆ ਸਾਹਿਬ ਉਹਨੂੰ ਠੀਕ ਠਹਿਰਾਉਣ ਵਾਸਤੇ ਅੰਮ੍ਰਿਤਪਾਲ ਦੇ ਖਿਲਾਫ ਜੋ ਪਹਿਲਾਂ ਤੋਂ ਹੀ ਜਦੋਂ ਅਜਨਾਲਾ ਥਾਣੇ ਤੋਂ ਬਾਅਦ ਜਾਂ ਉਦੋਂ ਜਦੋਂ ਤੋਂ ਵੀ ਉਹ ਇੱਥੇ ਆਇਆ ਉਦੋਂ ਤੋਂ ਹੀ ਉਹਦੇ ਖਿਲਾਫ ਬੜੀ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਤੇ ਇਹਦਾ ਮੇਰਾ ਖਿਆਲ ਹੈ ਕਿ ਇਹਦਾ ਇਹੋ ਹੀ ਕਾਰਨ ਹੈ ਕਿ ਮਜੀਠੀਆ ਇੱਕ ਨਸ਼ੇ ਦਾ ਬਹੁਤ ਵੱਡਾ ਸੌਦਾਗਰ ਆ, ਜਿਹੜਾ ਪੰਜਾਬ ਦੀ ਨੌਜਵਾਨੀ ਇਸ ਧਰਤੀ ਤੇ ਨਸ਼ਾ ਲਿਆਂਦਾ ਤੇ ਪੰਜਾਬ ਦੀ ਨੌਜਵਾਨੀ ਨਸ਼ੇ 'ਚ ਡੁੱਬਿਆ ਤੇ ਅੰਮ੍ਰਿਤਪਾਲ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਆਪਣੀ ਨੌਜਵਾਨੀ ਨੂੰ ਨਸ਼ੇ 'ਚੋਂ ਬਾਹਰ ਕੱਢਣ ਦਾ ਇਹੋ ਵਿਰੋਧ ਕਰਕੇ ਉਹ ਦਿਨ ਰਾਤ ਪਹਿਲਾਂ ਵੀ ਉਦੋਂ ਬੜੇ ਕਿ ਇਹਨੇ ਹੱਲਾ ਗੁੱਲਾ ਕੀਤਾ ਕਿ ਸਰਕਾਰ ਨੂੰ ਛੇਤੀ ਫੜਨਾ ਚਾਹੀਦਾ, ਨਹੀਂ ਤੇ ਮੈਂ ਪੰਜਾਂ ਮਿੰਟਾਂ 'ਚ ਫੜ ਲੂੰਗਾ, ਮੈਂ ਐਂ ਕਰ ਦੂੰਗਾ। ਤੇ ਉਹ ਸਾਰਾ ਕੁਝ ਕਰਨ ਦੇ ਬਾਵਜੂਦ ਹੁਣ ਤਿੰਨ ਸਾਲ ਤੋਂ ਬਾਹਰ ਆ ਤੇ ਪੰਜਾਬ ਦੇ ਜੋ ਹਾਲਾਤਾਂ ਦੇ ਬਾਰੇ 'ਚ ਕਿਹਾ ਜਾ ਰਿਹਾ ਜੀ ਉਹਦੇ ਆਉਣ ਨਾਲ ਖਰਾਬ ਹੋ ਰਹੇ।
ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ, ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰਾਡ ਵਾਲੀ, ਵੇਖੋ ਡੋਂਟ ਇਹ ਕਿੱਥੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ, ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ। ਆ ਦਲਜੀਤ ਕਲਸੀ ਹੁਰੀ ਆਏ ਆ ਨਾ ਬਾਹਰ, ਦਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕੇ ਕਿ ਉਹਦੇ ਕੋਲ ਤਾਂ ਫੋਨ ਵੀ ਆ ਉੱਥੇ। ਫਿਰ ਇੱਕ ਉਹ ਦੂਜਾ ਕੀ ਨਾ ਉਹਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇ ਕੇ, ਉਹ ਕੀ ਕਹਿ ਰਿਹਾ? ਕਹਿੰਦਾ ਉਹ ਤਾਂ ਟ੍ਰੈਮਾਡੋਲ ਤੇ ਆ। ਜਿਹੜੇ ਖੁਲਾਸਾ ਕਰਦੇ ਆ ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ, ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ। ਹੁਣ ਮੇਰੇ ਵਰਗੇ ਨਾਲ ਕੀ ਰੌਲਾ? ਮੈਂ ਤਾਂ ਇੱਕੋ ਗੱਲ ਕਹੀ, ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ, ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ, ਮੈਂ ਕਿਹਾ ਉਹ ਓਰੀਜਨਲ ਸੀ, ਉਹ ਅਸਲੀ ਸੀ, ਅੰਮ੍ਰਿਤਪਾਲ ਨਕਲੀ। ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ ਬਾਈ ਕਾਪਿੰਗ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ, ਇਹ ਉਹ ਨਹੀਂ ਬਣਨਾ। ਉਹਨਾਂ ਦਾ ਕੌਮ 'ਚ ਇੱਕ ਅੱਧ ਸਤਿਕਾਰ ਹੈ। ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ। ਔਰ ਮੈਂ ਦੱਸ ਦਿੰਦਾ ਕਿਵੇਂ ਜੀ। ਦੇਖੋ, ਜਦੋਂ ਕਿਹੜਾ ਗੁਰੂ ਦਾ ਸਿੱਖ ਹੈ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ। ਮਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ? ਅਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ। ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਊ ਬੰਦਾ ਛਡਾਉਣ ਵਾਸਤੇ। ਜਿਹੜੇ ਨਿਡਰ ਤੇ ਨਿਰਭਉ ਹੁੰਦੇ ਨਾ, ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ। ਕਿਉਂ? ਜੇ ਇਸ ਬੰਦੇ ਨੂੰ ਛਡਾਉਣ ਗਏ ਸੀ, ਉਹਦਾ ਕੋਈ ਪਰਸਨਲ ਮੈਟਰ ਸੀ। ਔਰ ਉਸ ਤੋਂ ਪਿਛਲਾ ਮੈਟਰ ਕੀ ਸੀ, ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਅਜਨਾਲੇ ਥਾਣੇ 'ਚ, ਕੌਣ ਹੈ ਵਰਿੰਦਰ, ਚੇਤੇ ਆਉਂਦਾ ਜੀ? ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿਤਾ ਸੀ ਇਹ ਪਾਗਲ ਹੈ, ਜਿਹੜਾ ਜਿਹਨੇ ਕੀ ਅੰਮ੍ਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆਂ ਭੈਣਾਂ ਨਾਲ ਮਿਸਬਿਹੇਵ ਹੁੰਦਾ, ਮੈਂ ਵਿਖਾਈ ਜਾਣਾ, so that it keeps coming.
Khalsa Waheguru ji ਕੀ ਫਤਿਹ। ਦਾਸ ਵਰਿੰਦਰ ਸਿੰਘ ਚਮਕੌਰ ਸਾਹਿਬ ਤੋਂ, ਤੇ ਮੈਂ ਅੱਜ ਅੰਮ੍ਰਿਤਪਾਲ ਸਿੰਘ ਨਾਲ ਦਾ ਜੋ ਬਿਆਨ ਦਿੱਤੇ ਉਹਨਾਂ ਨੇ, ਉਹ ਮੈਂ ਸੁਣੇ ਸੀਗੇ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਵਰਿੰਦਰ ਸਿੰਘ ਮੈਂਟਲ ਆ ਨਾ, ਵੀ ਦਿਮਾਗੀ ਰੋਗੀ ਆ। ਤੇ ਮੈਂ ਇਹਦੇ ਵਿੱਚ ਇਹ ਪੁੱਛਣਾ ਚਾਹੁੰਦਾ ਵੀ ਇਹ ਪਤਾ ਨਹੀਂ ਉਹਨਾਂ ਨੂੰ ਕਿਹੜੇ ਡਾਕਟਰ ਤੋਂ ਪਤਾ ਲੱਗਿਆ ਮੇਰੇ ਬਾਰੇ ਵੀ ਹਾਂਜੀ ਵੀ ਵਰਿੰਦਰ ਸਿੰਘ ਮੈਂਟਲ ਆ। ਤੇ ਬਾਕੀ ਦੁਨੀਆ ਦਾ ਕੋਈ ਵੀ ਸਿਆਣਾ ਬੰਦਾ ਕਦੇ ਵੀ ਕਿਸੇ ਮੈਂਟਲ ਪਾਗਲ ਦੀ ਗੱਲ ਨੂੰ ਕਦੇ ਵੀ ਸੀਰੀਅਸ ਨਹੀਂ ਲੈਂਦਾ ਹੁੰਦਾ ਵੀ ਤੁਸੀਂ ਮੇਰੀ ਗੱਲਾਂ ਨੂੰ ਸੀਰੀਅਸ ਕਿਉਂ ਲਿੱਤਾ। ਜੇ ਉਹ ਗੱਲਾਂ ਸੱਚੀਆਂ ਸੀਗੀਆਂ ਤਾਂ ਤੁਹਾਨੂੰ ਉਹਨਾਂ ਦਾ ਦੁੱਖ ਲੱਗਿਆ ਤੇ ਤਾਂ ਤੁਸੀਂ ਮੇਰੀ ਮਾਰ ਕਟਾਈ ਕੀਤੀ ਤੇ ਮੈਨੂੰ ਦਰਬਾਰ ਸਾਹਿਬ ਨਮਸਕਾਰ ਕਰਨ ਆਇਆ ਹੋਏ ਨੂੰ ਸਾਥੀਆਂ ਸਮੇਤ ਤੁਸੀਂ ਮੇਰੇ ਨਾਲ ਧੋਖਾ ਕਰਕੇ ਮੈਨੂੰ ਅਗਵਾ ਕੀਤਾ ਤੇ ਮਾਰ ਕਟਾਈ ਕੀਤੀ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਤੁਸੀਂ ਖੁਦ ਸ਼ੁਰੂਆਤ ਕੀਤੀ ਆ। ਤੇ ਮੈਂ ਤਾਂ ਮੈਂਟਲ ਹੋਣ ਦੇ ਨਾਲ ਨਾਲ ਮੈਂ ਤਾਂ ਤੁਹਾਨੂੰ ਪਹਿਲੇ ਦਿਨ ਇਹ ਬਿਆਨ ਦਿੱਤੇ ਸੀਗੇ ਵੀ ਜੇ ਭਾਈ ਮੈਂ ਝੂਠ ਬੋਲਣਾ, ਮੈਂ ਮੈਂਟਲ ਆ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਆ ਕੇ ਆਪਣੇ ਬਿਆਨ ਤੇ ਰੱਖੋ ਵੀ ਹਾਂ ਭਾਈ ਅਸੀਂ ਮਾਰ ਕਟਾਈ ਨਹੀਂ ਕੀਤੀ, ਵੀ ਵਰਿੰਦਰ ਸਿੰਘ ਮੈਂਟਲ ਆ ਜੀ, ਹਨਾ। ਵੀ ਮੈਂ ਤਾਂ ਮੈਂਟਲ ਹੋਣ ਦੇ ਨਾਲ ਨਾਲ ਵੀ ਤੁਹਾਨੂੰ ਮਹਾਰਾਜ ਤੇ ਵੱਧ ਭਰੋਸਾ ਰੱਖਿਆ ਵੀ ਜੋ ਮਹਾਰਾਜ ਕਰਨਗੇ ਚੰਗਾ ਹੀ ਕਰਨਗੇ, ਤੇ ਤੁਸੀਂ ਉਹ ਚੀਜ਼ਾਂ ਤੋਂ ਵੀ ਮੁਨਕਰ ਹੋਏ ਆ ਤੇ ਸਾਨੂੰ ਫਿਰ ਜੋ ਸਾਡੀ ਕਾਰਵਾਈ ਚੱਲਦੀ ਹੈ ਅਸੀਂ ਉਹ ਚਲਾਈ ਹੈ ਜੀ ਅੱਗੇ ਆਪਣੀ।
ਤੇ ਬਾਕੀ ਇਹ ਕਿਸੇ ਵੀ ਦੇਸ਼ ਦੇ ਕਾਨੂੰਨ ਵਿੱਚ ਨਹੀਂ ਲਿਖਿਆ ਹੋਇਆ ਹੈਗਾ ਵੀ ਤੁਸੀਂ ਕਿਸੇ ਮੈਂਟਲ ਦੇ ਕੇਸਾਂ ਦੀ ਬੇਅਦਬੀ ਕਰੋ, ਉਹਦੀ ਦਸਤਾਰ ਦੀ ਬੇਅਦਬੀ ਕਰੋ ਤੇ ਉਹਦੇ ਕੰਘੇ ਦੀ ਬੇਅਦਬੀ ਕਰੋ ਕਕਾਰਾਂ ਦੀ, ਤੇ ਤਾਂ ਦੋ ਸੌ ਪਚਾਨਵੇਂ ਨਹੀਂ ਲੱਗੂਗੀ। ਇਹ ਲੱਗਣੀ ਓ ਲੱਗਣੀ ਹੈ। ਜੇਕਰ ਤੁਸੀਂ ਜੋ ਕਰਤੂਤਾਂ ਕੀਤੀਆਂ ਨਾ, ਇਹ ਤੁਸੀਂ ਉਹੀ ਨਤੀਜੇ ਭੁਗਤ ਰਹੇ ਹੋ ਤੇ ਤੁਸੀਂ ਜੋ ਵੀ ਮਾਰ ਕੁਟਾਈ ਕੀਤੀ ਆ, ਉਹਦੀ ਨਤੀਜੇ ਤੱਕ ਇਹ ਗੱਲ ਅੱਜ ਉਰੇ ਪਹੁੰਚੀ ਆ। ਤੇ ਇੱਦਾਂ ਤਾਂ ਵੀ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਸਾਨੂੰ ਮੌਕਾ ਦਿੱਤਾ ਸੀਗਾ ਵਾਰ-ਵਾਰ, ਤੇ ਅੱਜ ਦੇਖੋ ਕਿੰਨਾ ਸਮਾਂ ਲੰਘਣ ਦੇ ਬਾਅਦ ਤੁਸੀਂ ਦਰਾ ਲਗਾਤਾਰ ਸੰਪਰਦਾਵਾਂ ਨੂੰ, ਟਕਸਾਲਾਂ ਨੂੰ ਗਲਤ ਬੋਲ ਕੇ ਜੋ ਅਸਲ ਮੁੱਦਾ ਹੈ, ਜਿਹੜੀ ਤੁਸੀਂ ਗਲਤੀ ਕਰੀ ਹੈ, ਤੁਸੀਂ ਉਹ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਸੰਗਤਾਂ ਨੂੰ ਵੀ ਝੂਠ ਬੋਲਦੇ ਆ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ। ਤੇ ਚਲੋ ਤੁਸੀਂ ਪਹਿਲੇ ਦਿਨ ਤੋਂ ਹੀ ਮੁੱਕਰਦੇ ਆ ਰਹੇ ਆ ਵੀ ਅਸੀਂ ਕੁਝ ਕੀਤਾ ਨਹੀਂ ਜਾਂ ਮੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ। ਚਲੋ ਅੱਜ ਤੁਸੀਂ ਪੰਜਾਹ ਪਰਸੈਂਟ ਦੇ ਕਰੀਬ ਤਾਂ ਸੱਚ ਬੋਲੇ ਆ ਤੇ ਸੰਗਤਾਂ ਨੂੰ ਕੁਝ ਪਤਾ ਲੱਗਿਆ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਮਹਾਰਾਜ ਅੱਗੇ ਵੀ ਮਹਾਰਾਜ, ਜੋ ਸੰਗਤਾਂ ਦੇ ਮਨਾਂ ਵਿੱਚ ਸਾਡੇ ਬਾਰੇ ਇਹਨਾਂ ਨੇ ਕੂੜ ਪ੍ਰਚਾਰ ਕੀਤਾ ਵੀ ਵਰਿੰਦਰ ਸਿੰਘ ਏਜੰਸੀਆਂ ਦਾ ਬੰਦਾ, ਸਰਕਾਰੀ ਬੰਦਾ, ਉਹ ਸੱਚ ਸਾਰਾ ਜ਼ਰੂਰ ਸਾਹਮਣੇ ਆਉਣਾ ਚਾਹੀਦਾ ਜੀ। ਜੋ ਇਹਨਾਂ ਨੇ ਕੀਤਾ ਉਹ ਇਹਨਾਂ ਨੂੰ ਸਜ਼ਾ ਤੇ ਇਹਨਾਂ ਦਾ ਸੱਚ ਸਾਰਿਆਂ ਦੇ ਸਾਹਮਣੇ ਜ਼ਰੂਰ ਮਹਾਰਾਜ ਪ੍ਰਗਟ ਕਰਨ। ਸਾਡੀ ਤਾਂ ਇਹੀ ਬੇਨਤੀ ਹੈ ਮਹਾਰਾਜ।
ਹੁਣ ਮੈਂ ਤੁਹਾਨੂੰ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਆਡੀਓ ਦੇਣ ਵਾਲਾ ਕਿ ਜਿਹੜੇ ਹੁਣ ਵੀ ਆਰੋਪ ਲਾ ਰਹੇ ਆ, ਵੇਖੋ ਦੋ ਦੋ ਕਿਸਮ ਦੇ ਲੋਕ ਨੇ ਜੱਲੂਪੁਰ ਖਹਿੜੇ 'ਚ। ਇੱਕ ਹੈ ਗੁਰਦੀਪ ਸਿੰਘ ਜੱਲੂਪੁਰ ਖਹਿੜਾ, ਸੁਣਿਆ ਜੀ, ਜਿਹਨੂੰ ਬੱਤੀ ਸਾਲ ਹੋ ਗਏ ਜੇਲ੍ਹ 'ਚ, ਇਸੇ ਪਿੰਡ ਦਾ ਜੀ, ਜੱਲੂਪੁਰ ਖਹਿੜੇ ਦਾ। ਬੱਤੀ ਸਾਲ ਵਾਲੇ ਨੂੰ ਤਾਂ ਅਜੇ ਤੱਕ ਸਰਕਾਰ ਰਿਹਾ ਨਹੀਂ ਕਰਦੀ। ਕਿਉਂ? ਕਿਉਂਕਿ ਉਹਨੇ ਲੜਾਈ ਲੜੀ ਸੀ ਚੁਰਾਸੀ ਦੀ, ਜਿਹੜਾ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਅਸਲ ਗੁਰੂ ਵਾਸਤੇ ਹਾਂ ਦਾ ਨਾਰਾ ਮਾਰਨ ਵਾਲੇ ਉਹ ਲੋਕ ਨੇ ਬਲਵੰਤ ਸਿੰਘ ਰਾਜੋਆਣਾ ਸਾਹਿਬ, ਜੱਲੂਪੁਰ ਖਹਿੜਾ ਦੇ ਗੁਰਦੀਪ ਸਿੰਘ, ਉਹਨਾਂ ਨੂੰ ਤਾਂ ਇਹ ਪੁੱਛਦਾ ਨਹੀਂ। ਇਹ ਜਿਹੜਾ ਡੁਪਲੀਕੇਟ ਹੈ, ਆਏ ਦਾ ਮੈਂ ਦੱਸ ਦਿਆਂ ਪਿਛੋਕੜ, ਜਿਹੜਾ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਹੋਈ ਸੀ ਨਾ, ਆਹ ਹਰਜੀਤ ਸਿੰਘ ਹੋਰੀ ਚਾਚੇ ਹੋਰੀ, ਜਿਹੜਾ ਇਹਦਾ ਚਾਚਾ ਹੁਣੇ ਅੰਦਰ ਆਇਆ ਬਾਹਰੋਂ, ਉਦੋਂ ਇਹ ਕਾਂਗਰਸ ਦੀ ਮਦਦ ਕਰਦਾ ਸੀ। ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਔਰ ਵਿਰੋਧਤਾ ਕੀਤੀ ਕੀਤੀ ਪਰਮਜੀਤ ਖਾਲੜਾ ਹੋਰਾਂ ਦੀ। ਇਹ ਲੋਕ ਜਦੋਂ ਚੁਰਾਸੀ ਹੋਇਆ, ਇਹ ਤਾਂ ਕਾਂਗਰਸ ਦੇ ਇੰਦਰਾ ਗਾਂਧੀ ਦੇ ਫੈਸਲੇ ਦੇ ਹੱਕ 'ਚ ਖਲੋਣ ਵਾਲੇ ਲੋਕ ਸਨ, ਮਗਰ ਅੱਜ ਇਹਨਾਂ ਨੇ ਇੱਕ ਬਾਣਾ ਪਾ ਕੇ ਇੱਕ ਬੜਾ ਖਤਰਨਾਕ ਗੇਮ ਖੇਡਣੀ ਸ਼ੁਰੂ ਕੀਤੀ ਔਰ ਜਿਹੜਾ ਉਸ ਨੂੰ ਐਕਸਪੋਜ਼ ਕਰਦਾ ਉਹਨੂੰ ਇਹ ਕੌਮ ਦਾ ਗੱਦਾਰ ਦੱਸਦੇ। ਤੇ ਮੈਂ ਪੁੱਛਣਾ ਚਾਹੁੰਦਾ, ਗੁਰਦੀਪ ਸਿੰਘ ਜੱਲੂ ਖਹਿੜੇ ਦਾ ਕੀ, ਉਹ ਕਿਵੇਂ ਕੌਮ ਦਾ ਗੱਦਾਰ ਹੋਇਆ ਜੀ? ਉਹ ਤਾਂ ਬੱਤੀ ਸਾਲ ਹੋ ਗਏ ਵਿਚਾਰੇ ਨੂੰ ਅੰਦਰ, ਤੁਹਾਨੂੰ ਤਾਂ ਹਾਲੇ ਸਾਲ ਤਿੰਨ ਹੋਏ ਤਾਂ ਤੁਹਾਡੀ ਚੀਕਾਂ ਨਿਕਲੀਆਂ ਪਈਆਂ, ਤੁਸੀਂ ਵੱਡੀ ਆਪ ਦੀਆਂ ਗੱਲਾਂ ਕਰਦੇ ਹੋ।